ਹਾਂਜੀ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਦੇਸੀ ਮੁਰਗੀ ਆਪਾਂ ਸ਼ਿਫਟ ਕੀਤੀ ਹੈ ਜੀ ਆਪਣੇ ਫਾਰਮ ਤੇ, ਜਿੰਨੀ ਵੀ ਤੁਹਾਨੂੰ ਲੋੜ ਹੈ ਉਹ ਤੁਸੀਂ ਲੈ ਸਕਦੇ ਹੋ ਆਪਣੇ ਫਾਰਮ ਤੇ। ਮਿੱਤਰੋ, ਦੇਸੀ ਮੁਰਗੀ ਆਪਾਂ ਸ਼ਿਫਟ ਕਰ ਲਈ ਜੀ, ਜਿੰਨੀ ਲੋੜ ਹੈ ਤੁਸੀਂ ਲੈ ਸਕਦੇ ਹੋ। ਹੁਣ ਹੁਣ ਨਾ ਫਿਕਰ ਕਰਿਓ, ਜਿੰਨੀ ਲੋੜ ਹੈ ਤੁਹਾਨੂੰ ਉਨੀ ਮੁਰਗੀ ਮਿਲ ਜੂਗੀ ਜੀ। ਜੀ ਆਇਆਂ ਨੂੰ ਕਹਿੰਦੇ ਆ ਦਿਲ ਦੀਆਂ ਗਹਿਰਾਈਆਂ ਤੋਂ, ਤੁਹਾਡਾ ਕੋਟਨ ਕੋਟ ਧੰਨਵਾਦ ਹੈ ਮੇਰੇ ਵੱਲੋਂ। ਲਓ ਜੀ, ਜਿੰਨੀ ਵੀ ਮੁਰਗੀ ਚਾਹੀਦੀ ਹੈ ਆ ਲਓ, ਖੜੀ ਹੈ। ਬਲੈਕ ਐਸਟਰਾਲੋਪ ਪਿਓਰ ਬਰੀਡ ਹੈ ਇਹ, ਪਿਓਰ ਬਰੀਡ, ਪਿਓਰ, ਜਿੰਨੀ ਵੀ ਚਾਹੀਦੀ ਹੈ। ਲਓ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਜੀ। ਮੁਰਗੀ ਆਪਣੇ ਕੋਲੇ ਵਾਧੂ ਹੈ ਹੁਣ, ਜਿੰਨੀ ਤੁਸੀਂ ਕਹੋਗੇ ਤੁਹਾਨੂੰ ਉਨੀ ਮੁਰਗੀ ਸਾਡੇ ਕੋਲੋਂ ਮਿਲ ਜੂਗੀ। ਬਲੈਕ ਐਸਟਰਾਲੋਪ ਮੁਰਗੀ ਲਓ ਜੀ, ਵਿੱਚ ਮੁਰਗੇ ਵੀ ਮਿਲ ਜਾਣਗੇ, ਜਿੰਨੀ ਲੋੜ ਆ ਤੁਹਾਨੂੰ ਮੁਰਗੀ ਵੀ ਮਿਲ ਜੂ ਲੋੜ ਅਨੁਸਾਰ। ਇਹ ਜ਼ਰੂਰੀ ਨਹੀਂ ਵੀ ਮੁਰਗੇ ਅਸੀਂ ਤੁਹਾਨੂੰ ਜ਼ਿਆਦਾ ਦੇਵਾਂਗੇ, ਹਨਾ। ਤੇ ਲਾਈਕ ਸ਼ੇਅਰ ਕਮੈਂਟ ਕਰੀ ਜਾਇਓ। ਇੰਸਟਾ ਆਪਣਾ ਜੀ Grewal poultry king YouTube channel ਹੈ, ਇਹਨੂੰ ਸਬਸਕ੍ਰਾਈਬ ਕਰ ਲਿਓ। ਤੇ ਇੰਸਟਾ ਦਾ ਚੈਨਲ ਹੈ ਜੀ ਗਰੇਵਾਲ ਸੰਗਰੂਰ, ਆਪਣਾ Grewal Poultry king ਹੀ ਇੰਸਟਾ ਦਾ ਚੈਨਲ ਹੈ ਵੀਰੇ, ਉਹਦੇ ਤੇ ਵੀ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਤੇ ਦੇਖਿਆ ਕਰੋ ਵੀਡੀਓ। ਤੇ ਫੇਸਬੁੱਕ ਦਾ ਪੇਜ ਹੈ ਆਪਣਾ ਗਰੇਵਾਲ ਸੰਗਰੂਰ ਵਾਲੇ। ਤੇ ਦੇਖੋ, ਇੱਕ ਬੇਨਤੀ ਹੈ, ਮੌਸਮ ਬਦਲ ਰਿਹਾ ਹੈ, ਮੁਰਗੀ ਹੈ ਚਾਹੇ ਭਾਵੇਂ ਤੁਹਾਡੇ ਕੋਲੇ ਜਾਂ ਪੱਠੀਆਂ ਨੇ ਜਾਂ ਕਈਆਂ ਵੀਰਾਂ ਕੋਲੇ ਚੂਚਾ ਵੀ ਹੋਊਗਾ, ਹਲਦੀ ਜ਼ਰੂਰ ਪਾਓ ਇਹਨਾਂ ਨੂੰ ਜੀ। ਹਲਦੀ ਜ਼ਰੂਰੀ ਹੈ ਮੁਰਗੀ ਨੂੰ ਪਾਉਣੀ, ਹਲਦੀ ਪਾਇਆ ਕਰੋ ਜੀ, ਹਲਦੀ ਜ਼ਰੂਰ। ਹਲਦੀ ਫੀਡ ਦੇ ਵਿੱਚ ਹੀ ਮਿਕਸ ਕਰ ਲਓ, ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾ ਲਓ ਉਹਨੂੰ। ਤੇ ਦੇਖੋ, ਆਹ ਮੁਰਗੀ ਆਪਣੀ ਬਹੁਤ ਹੀ ਸ਼ਾਨਦਾਰ ਮੁਰਗੀ ਹੈ ਜੀ, ਤੇ ਸੀ ਆਰ ਡੀ ਤੋਂ ਬਚਾ ਕੇ ਰੱਖਣੇ ਨੇ ਬਾਡਾ। ਦੇਖੋ ਕਿਵੇਂ ਕੱਲੀ ਕੱਲੀ ਫਿਰਦੀ ਹੈ ਮੁਰਗੀ ਆਪਣੀ, ਕਿਉਂਕਿ ਤੰਦਰੁਸਤ ਹੈ। ਜਸਨੀਤ, ਪਾਣੀ 'ਚ ਨਹੀਂ ਜਾਣਾ, ਇਹ ਕੀ ਥੱਪੜ ਲੱਗਣਗੇ ਉਹਨੂੰ। ਮੀਟਰ ਪਾਣੀ 'ਚ ਪਿਲਾਉਣਾ ਪੁੱਤ, ਉਹ
ਪਾਪਾ, ਇਹਨੂੰ ਟਾਪ ਤੇ ਕਾਟਾ।
ਸਾਫ ਸੂਫ ਨਹੀਂ ਕਰਨਾ, ਇੱਧਰ ਆ ਜਾ। ਪਾਣੀ ਪਾਉਣਾ ਇਹਦੇ 'ਚ, ਮੈਂ ਆਪੇ ਕਰ ਦੂੰ ਸਾਫ।
ਮੈਂ ਆਪੇ ਕਰਾਂਗੀ।
ਮੈਂ ਖੜ ਜਾ ਫਿਰ, ਤੂੰ ਇੱਧਰ ਆ, ਐ ਨਹੀਂ ਕਰਨਾ। ਪਾਣੀ
ਪਾਪਾ, ਤੁਸੀਂ ਆਪਣੀ ਮਰਜ਼ੀ ਲੈ ਕੇ ਕਰੋ।
ਪਾਣੀ ਨਾ ਖਰਾਬ ਹੋ ਜੂ ਪੁੱਤ, ਇੱਥੇ ਬੈਠ ਕੇ ਦੇਖ ਲੈ ਜਾ, ਆਪਾਂ ਚੀਂ ਦਿਖਾਵਾਂ ਤੈਨੂੰ। ਆਹ ਦੇ ਮੁਰਗੀਆਂ ਦੇਖ ਲੈ ਆਪਣੀ। ਲਓ ਜੀ, ਉਹ ਟੈਂਪਰੇਚਰ
ਨਾ।
ਟੈਂਪਰੇਚਰ ਮੀਟਰ ਨੂੰ ਯਾਰ ਖਰਾਬ ਕਰਦੀ ਸੀ ਬੇਟੀ ਯਾਰ। ਚਲੋ, ਜੀ ਆਇਆਂ ਨੂੰ ਜੀ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ, ਲਾਈਕ ਸ਼ੇਅਰ ਕਮੈਂਟ ਕਰਦਿਆ ਕਰੋ। ਹਲਦੀ ਪਾਇਆ ਕਰੋ ਬਾਈ ਜੀ, ਸੀ ਆਰ ਡੀ ਤੋਂ ਬਚਾਉਣਾ, ਟੈਟਰਾਸਾਈਕਲਿਨ ਪਾਊਡਰ ਆਉਂਦਾ, ਉਹ ਦੇ ਸਕਦੇ ਹੋ ਇੱਕ ਜਾਂ ਡੇਢ ਗ੍ਰਾਮ ਲੋੜ ਅਨੁਸਾਰ, ਇੱਕ ਲੀਟਰ ਪਾਣੀ 'ਚ ਇੱਕ ਪਾ ਇੱਕ ਤੋਂ ਡੇਢ ਗ੍ਰਾਮ ਤੁਸੀਂ ਪਾ ਕੇ ਦੇ ਸਕਦੇ ਹੋ। ਸੱਤ ਦਿਨ ਚਲਾਉਣਾ ਇਹ, ਜਦੋਂ ਪਾਣੀ ਖਤਮ ਹੋ ਜਾਂਦਾ ਘੋਲ ਦਵਾਈ ਵਾਲਾ, ਫੇਰ ਰੱਖਣਾ ਉਹਨਾਂ ਇਹਨਾਂ ਨੂੰ।
ਠੀਕ ਹੈ ਜੀ। ਜੇ ਆ ਠੁੰਗਾ ਮਾਰਦੇ ਹੋਣ, ਜਿਵੇਂ ਕਈ ਸਾਡੇ ਪੀਸ ਇੱਕ ਦੋ ਚਾਰ ਪੀਸ ਹੈਗੇ ਨੇ ਵਿੱਚ ਠੁੰਗਾ ਮਾਰਦੇ ਨੇ, ਆ ਜਾਣੇ ਨੇ ਖੰਭ ਵੈਸੇ। ਹਾਂਜੀ, ਇਹਦੇ ਲਈ ਪਾਣੀ ਦੇਣਾ ਨਮਕ ਵਾਲਾ ਜੀ, ਮੈਂ ਤੁਹਾਨੂੰ ਦੱਸਿਆ ਪਹਿਲਾਂ। ਤੇ ਮੁਰਗੀ ਜਿੰਨਾ ਵੀ ਭੈਣ ਭਰਾਵਾਂ ਨੇ ਖਰੀਦਣੀ ਹੈ ਜੀ, ਮੁਰਗੀ ਹੈ ਆਪਦੀ ਪਾਲੀ ਹੋਈ, ਖੁਦ ਪਾਲੀ ਹੋਈ ਹੈ ਆਪਣੀ ਜੀ, ਆਪਣੇ ਸੈਟਅੱਪ ਤੇ। ਤੇ ਵਧੀਆ ਮੁਰਗੀ ਹੈ, ਸ਼ਾਨਦਾਰ ਪੰਜਾਬ ਦੀ, ਪੰਜਾਬ ਵਾਲੀ ਮੁਰਗੀ ਹੈ ਇਹ, ਪੰਜਾਬ ਵਾਲੀ ਮੁਰਗੀ ਹੈ, ਵਧੀਆ ਮੁਰਗੀ ਹੈ। ਕਿਉਂਕਿ ਬਾਹਰੋਂ ਨਹੀਂ ਆਪਾਂ ਨਾ ਹੀ ਵੇਚਣੀ ਹੈ, ਨਾ ਹੀ ਕਦੇ ਵੇਚੀ ਹੈ ਬਾਹਰਲੀ ਮੁਰਗੀ ਆਪਾਂ, ਜਿਹੜੀ ਕੋਈ ਮਹਾਰਾਸ਼ਟਰ, ਕੋਈ ਐਮਪੀ, ਕੋਈ ਕਿਤੋਂ ਦੀ ਵੀ ਹੋਵੇ, ਸਾਡੀ ਖੁਦ ਪਾਲੀ ਹੈ ਜਾਂ ਸਾਡੇ ਗਾਹਕਾਂ ਦੀ ਪਾਲੀ ਹੋਈ ਹੈ ਵੀਰੇ। ਜਿਹੜੇ ਸਾਡੇ ਕੋਲੇ ਵੀਰ ਕਹਿੰਦੇ ਨੇ ਵੀ ਅਸੀਂ ਮੁਰਗੀ ਪਾਲ ਕੇ ਵੇਚਾਂਗੇ, ਉਹ ਸਾਡੀ ਦੇਖ ਰੇਖ 'ਚ ਪਲੀ ਹੋਈ ਹੈ, ਬੇਫਿਕਰ ਹੋ ਕੇ ਲੈ ਸਕਦੇ ਹੋ। ਪਰ ਇਹ ਖੁਦ ਆਪਣੀ ਤਿਆਰ ਕਰੀ ਹੋਈ ਹੈ ਜੀ, ਵੀ ਵਧੀਆ ਮੁਰਗੀ ਹੈ, ਏ ਗ੍ਰੇਡ ਮੁਰਗੀ ਹੈ। ਤੇ ਮੁਰਗੇ ਵੀ ਜਿੰਨੀ ਲੋੜ ਹੈ ਇਹਦੇ 'ਚੋਂ ਤੁਹਾਨੂੰ ਮਿਲ ਜਾਣਗੇ ਜੀ। ਤੇ ਦੇਖ ਸਕਦੇ ਹੋ, ਸਾਈਨਿੰਗ ਚੈੱਕ ਕਰੋ, ਸਾਈਨਿੰਗ ਕਿੰਨੀ ਹੈ ਮੁਰਗੀ ਦੀ ਜਾਂ ਮੁਰਗਿਆਂ ਦੀ, ਹੈ ਨਾ। ਸਾਈਨਿੰਗ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਬਰੀਡ ਹੈ। ਤੇ ਲੈ ਲਓ ਜਿੰਨੀ ਵੀ ਲੋੜ ਹੈ, ਦਸ ਪੀਸ, ਵੀਹ ਪੀਸ, ਪੰਜਾਹ ਪੀਸ, ਸੌ ਪੀਸ, ਜਿੰਨੀ ਤੁਹਾਨੂੰ ਲੋੜ ਹੈ ਤੁਸੀਂ ਲਿਜਾ ਸਕਦੇ ਹੋ ਜੀ। ਜਿੰਨਾ ਭੈਣ ਭਰਾਵਾਂ ਦੀ ਬੁਕਿੰਗ ਕੀਤੀ ਹੋਈ ਹੈ ਉਹਨਾਂ ਨੂੰ ਵੀ ਮੁਰਗੀ ਦੇ ਦੇਣੀ ਹੈ ਆਪਾਂ ਇੱਕ ਦੋ ਦਿਨਾਂ 'ਚ। ਜਿਨ੍ਹਾਂ ਦੀ ਨਹੀਂ ਬੁਕਿੰਗ ਕੀਤੀ ਹੋਈ ਉਹ ਬੁਕਿੰਗ ਕਰਵਾ ਕੇ ਮੁਰਗੀ ਲਿਜਾ ਸਕਦੇ ਹੋ ਜੀ। ਸਿੱਧੇ ਲਿਜਾਣੀ ਹੈ ਸਿੱਧੀ ਆ ਕੇ ਲਿਜਾ ਸਕਦੇ ਹੋ, ਯਾਨੀ ਬੁਕਿੰਗ ਦਾ ਬੈਨੀਫਿਟ ਹੈ, ਬੁਕਿੰਗ ਕਰਵਾਈ ਹੋਵੇ ਤਾਂ ਤੁਹਾਨੂੰ ਤੁਹਾਡੀ ਚੀਜ਼ ਮਿਲਣੀ ਹੀ ਮਿਲਣੀ ਹੈ। ਲਓ ਜੀ, ਜੀ ਆਇਆਂ ਨੂੰ ਜੀ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। Grewal Poultry king ਆਪਣਾ YouTube channel ਹੈ ਤੇ ਗਰੇਵਾਲ ਸੰਗਰੂਰ ਵਾਲੇ, ਗਰੇਵਾਲ ਸੰਗਰੂਰ ਵਾਲੇ ਆਪਣਾ Facebook page ਹੈ, ਠੀਕ ਹੈ ਜੀ। ਤੇ Grewal Poultry king ਹੀ ਇੰਸਟਾ ਦਾ ਚੈਨਲ ਹੈ, ਗਰੇਵਾਲ ਚੈਨਲ ਹੈਗਾ Grewal Poultry king ਹੀ ਆਪਣਾ YouTube ਦਾ ਚੈਨਲ ਹੈ ਵੀਰੇ। ਤੇ ਮੁਰਗੀ ਜਿੰਨੀ ਲੋੜ ਹੈ ਤੁਸੀਂ ਲੈ ਸਕਦੇ ਹੋ। ਹੁਣ ਲਗਾਤਾਰ ਹੀ ਮੁਰਗੀ ਆਪਾਂ ਸੇਲ ਕਰਨੀ ਹੈ, ਤੁਸੀਂ ਜਿੰਨੀ ਲੋੜ ਹੈ ਉਨੀ ਮੁਰਗੀ ਸਾਡੇ ਤੋਂ ਚੱਕ ਸਕਦੇ ਹੋ, ਲਿਜਾ ਸਕਦੇ ਹੋ। ਡੱਬੇ ਜ਼ਰੂਰ ਲੈ ਕੇ ਆਇਓ ਮੇਰੇ ਵੀਰੋ, ਦੋ ਬਾਈ ਦੋ ਦੇ ਡੱਬੇ ਵੱਡੇ ਕੁਰਕਰਿਆਂ ਵਾਲੇ ਆਉਂਦੇ ਨੇ ਦੁਕਾਨਾਂ 'ਤੇ, ਪਰਚੂਨ ਵਾਲੀਆਂ 'ਤੇ ਜਾਂ ਕਬਾੜੀਆਂ ਤੋਂ ਡੱਬੇ ਲੈ ਕੇ ਆਇਓ। ਬਾਕੀ ਕੰਮ ਸਾਡਾ ਹੈ। ਗੱਡੀ 'ਚ ਆਰਾਮ ਨਾਲ ਚਲੇ ਜਾਂਦੇ ਨੇ, ਛੋਟੀ ਗੱਡੀ 'ਚ ਵੀ ਪੰਜਾਹ ਪੀਸ ਲਿਜਾਣੇ ਨੇ ਕਿਸੇ ਵੀ ਵੀਰ ਭੈਣ ਨੇ, ਚਲੇ ਜਾਣੇ ਨੇ, ਠੀਕ ਹੈ ਜੀ। ਲਓ ਜੀ, ਜੀ ਆਇਆਂ ਨੂੰ। ਜਿੰਨੀ ਵੀ ਤੁਸੀਂ ਲਿਜਾਣੀ ਹੈ ਮੁਰਗੀ ਬੇਫਿਕਰ ਹੋ ਕੇ ਆ ਕੇ ਲਿਜਾ ਸਕਦੇ ਹੋ, ਠੀਕ ਹੈ ਜੀ।